ਸਾਰੇ ਸਮਾਜ ਨੂੰ ਚਾਨਨ ਗਤੀ ਵਿਸ਼ੇਸ਼ਣ ਇਹ ਸਾਰੇ ਲੋਕ ਨੂੰ ਜੁਕਮਾਉਂਦੇ ਹੈ ਕਿ ਸਭ ਤੋਂ ਵੱਡਾ ਤੁਸੀਂ ਸਾਰਿਆਂ ਨੇ ਆਪਣਾ ਆਪਣਾ ਯੋਗਦਾਨ ਪਾ ਰਹੇ ਹੋ ਪਾਦੇ ਰਹੋਗੇ ਸਮਾਜ ਨੂੰ ਚੁੱਕੋਗੇ ਲੇਕਿਨ ਇਹਦੇ ਇਲਾਵਾ ਇੱਕ ਹੋਰ ਉਹਨਾਂ ਦੇ ਬਾਰੇ ਵਿਚਾਰ ਕਰਦੀ ਹੈ ਉਹਨਾਂ ਨੂੰ ਇਹ ਕਿ ਉਹਨਾਂ ਨੂੰ ਸਮਾਜ ਵਿੱਚ ਅੱਗੇ ਵੰਦਨ ਵਾਸਤੇ ਲਾ ਦੇਈਏ ਸੋ ਸਾਡੇ ਬੱਚੇ ਆਈ ਸੀ ਬੇਟ ਦੇ ਵਿੱਚ ਆਜੀ ਤਰੀਕ ਦੇ ਵਿੱਚ ਕਿ ਦਿਨਾਂ ਕਿਤੇ ਚਲੋ ਕਮੀਆਂ ਹੋ ਸਕਦੀਆਂ ਕਿਸੇ ਪਰਿਵਾਰ ਦੇ ਵਿੱਚ ਕਿਸੇ ਦੀ ਪੈਸੇ ਦੀ ਕਹਾਣੀ ਹੋ ਸਕਦੀ ਹੈ ਕੁਝ ਹੋਰ ਹੋ ਨਿਕਲਦਾ ਉਹ ਆਪਣੀ ਪੂਰੀ ਕੋਸ਼ਿਸ਼ ਕਰਦਾ ਕਿ ਮੈਂ ਆਪਣੇ ਬੱਚਿਆਂ ਨੂੰ ਚੰਗੀ ਤਰ੍ਹਾਂ ਚਲਾਵਾਂ ਉਹ ਆਪਣੇ ਰੋਸਾਂ ਕੁਝ ਕਰਦਾ ਲੇਕਿਨ ਫਿਰ ਕਿਤੇ ਨਾ ਕਿਤੇ ਕਮੀ ਆ ਜਾਂਦੀ ਹੈ ਸਭ ਦੇ ਉਹਨਾਂ ਨੂੰ ਸਟ੍ਰੈਕਸ਼ਨ ਵਾਲੇ ਤੋਂ अच सारे अपना जो योगदान है वो जो कर सकते हैं वो करने आप कोशिश करते बेनती करें समाज वास्तव एक होर अगे वो अगर वादा रोक अरे समाज को देने की कोशिश कर रहे लेकिन कोशिश जो तक संपूर्ण नहीं हो सकती जो तक सारे अगेय बना के ਆਪਣੇ ਬੱਚਿਆਂ ਨੂੰ ਉਸ کوشش ਦੇ ਵਿੱਚ ਨਾਲ ਨਹੀਂ ਜੋੜੀ। ਕੋ ਤੁਹਾਨੂੰ ਸਾਰਿਆਂ ਨੂੰ ਤੇ ਬੇਦੀ ਬੇਦੀ ਕਰਦੇ ਹਾਂ। ਸਮਾਜ ਨਹੀਂ ਗਏ। ਅਸੀਂ ਸਿਰਫ ਤੁਹਾਨੂੰ ਦੇਖ ਕੇ ਕਹੀ ਜੀ ਦੇ ਸਕਦੇ ਕਿ ਕੀ ਜੀ ਲਾਭ ਨਹੀਂ ਦਿੱਤੇ। ਉਹਨਾਂ ਬਾਹਰ ਚੜ੍ਹ ਕੇ ਜੀ ਆਪ ਰਾਂ। ਉਹਦੀ ਨੌਕਰੀ ਸੋਨਰ ਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ ਸ੍ਰੀ ਸ੍ਰੀ 108 ਸਤਿਗੁਰੂ ਗਿਆਨਾ ਜੀ ਮਹਾਰਾਜ ਕੀ ਜੈ ਸਤਿਗੁਰੂ ਪੂਰਨਨਾਥ ਜੀ ਮਹਾਰਾਜ ਕੀ ਜੈ ਸਰਬਸਾ ਸੰਗਤ ਕੀ ਜੈ ਗੁਰੂ ਰੂਪਿਆਰੀ ਸਾਧ ਸੰਗਤ ਜੀ ਜੋ ਜੀਐਮ ਨੂੰ ਲੈ ਕੇ ਸਮਾਜ ਦੇ ਵਿੱਚ ਮੁੱਦਾ ਚੱਲ ਰਿਹਾ ਹੈ ਤੇ ਜੋ ਤੁਣਾ ਸਾਫ ٹرسٹ ਵੱਲੋਂ ਲੈਟਰ ਪੈਡ ਦਿੱਤੀ ਗਈ ਸੀ ਜੋ ਉਹਨਾਂ ਵੱਲੋਂ ਕਿਹਾ ਜਾ ਰਿਹਾ ਸੀ ਕਿ ਇਹ ਸਾਇਨ ਸਾਡੇ ਹੈ ਪਰ ਅਸੀਂ ਪਹਿਲਾਂ ਵੀ ਸਪਸ਼ਟ ਕਰ ਚੁੱਕੇ ਹਾਂ ਕਿ ਉਹ ਸਾਈਨ ਸਾਡੇ ਨਹੀਂ ਸੀ ਪਰ ਸੁਣਨ ਦੇ ਵਿੱਚ ਆ ਰਿਹਾ ਹੈ ਕਿ ਉਹ ਜਿਹੜੇ ਸਾਈਨ ਹੈ ਡਾਕਟਰ ਪਿੰਦਰ ਨੇ ਸਾਡੇ ਵੱਲੋਂ ਕੀਤੇ ਗਏ ਸੀ ਪਰ ਅਸੀਂ ਖੁਦ ਪੜੇ ਲਿਖੇ ਆਂ ਅਸੀਂ ਆਪਣੇ ਸਾਈਨ ਖੁਦ ਕਰਦੇ ਆਂ ਕੋਈ ਵੀ ਮੁੱਦਾ ਸਮਾਜਿਕ ਹੋਵੇ ਕੋਈ ਵੀ ਲੈਟਰ ਪੈਡ ਤੇ ਸਾਈਨ ਕਰਨੇ ਆ ਅਸੀਂ ਪੜ ਕੇ ਖੁਦ ਕਰਦੇ ਆਂ ਇਹ ਮੁੱਦੇ ਦੇ ਸਾਨੂੰ ਜੋ ਕਿਹਾ ਜਾ ਰਿਹਾ ਹੈ ਉਹ ਸਾਡੇ ਸਾਈਨ ਨਹੀਂ ਹੈ ਇਸ ਲਈ ਇਸ ਮੁੱਦੇ ਨੂੰ ਬੰਦ ਕੀਤਾ ਜਾਵੇ ਜੋ ਬਲੇ ਸੋਨਰ ਪੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ ਹੁਣ ਉਹਨਾਂ ਨੂੰ ਪਤਾ ਹੋ ਸਕਦਾ ਵੀ ਉਹ ਇਸ ਤਰੀਕੇ ਨਾਲ ਕਿਉਂ ਕਰ ਰਹੇ ਆ ਅਸੀਂ ਪਹਿਲਾਂ ਵੀ ਸਪਸ਼ਟ ਕੀਤਾ ਵੀ ਸਾਡੇ ਸਾਈਨ ਨਹੀਂ ਆ ਅਸੀਂ ਕੋਈ ਵੀ ਮੁੱਦੇ ਤੇ ਸਾਈਨ ਕਰਦੇ ਆ ਉਹ ਪਹਿਲਾਂ ਪੜ੍ਹ ਕੇ ਫਿਰ ਉਸ ਚੀਜ਼ ਨੂੰ ਲੈ ਕੇ ਕਰਦੇ ਆ ਇਹ ਤਾਂ ਅਨਪੜਾ ਦਾ ਕੰਮ ਆ ਵੀ ਕਿਸੇ ਕੋਲੋਂ ਸਾਈਨ ਕਰਾਉਣਾ ਕਿ ਅਸੀਂ ਖੁਦ ਸਾਈਨ ਕਰ ਸਕਦੇ ਆ ਆਪਣੇ ਨੂੰ ਖੁਦ ਪਤਾ ਮੇਰੇ ਸਾਈਨ ਹੈ ਨਹੀਂ ਜਿੰਨੀ ਮਰਜ਼ੀ ਜਾਂਚ ਕਰਾ ਲਓ ਜਦੋਂ ਸਾਡੇ ਸਾਈਨ ਹੈ ਹੀ ਨਹੀਂ ਆਏ ਸੋ ਸਾਰੀ ਸੰਗਤ ਨੂੰ જય ਭਗਵਾਨ ਵਾਲਮੀਕੀ ਜੀ ਮੇਰਾ ਨਾਮ ਡਾਕਟਰ ਭੁਪਿੰਦਰ ਸਿੰਘ ਸਿੱਧੂ ਹੈ ਜੀ ਭਗਵਾਨ ਵਾਲਮੀਕੀ ਤੀਰਤ ਗਿਆਨ ਆਸ਼ਰਮ ਵਿਜਤੇਬੰਦੀ ਦੇ ਵਿੱਚ ਐਜ਼ ਅ ਕੌਮੀ ਜਨਰਲ ਸਕੱਤਰ ਹੋਣ नाते ਸੋਸ਼ਲ ਵਰਕਰਾਂ ਜੀ ਸੰਦਰੇ ਨਾਲ ਖੱਬੇ ਹੱਥ ਜਥੇਬੰਦੀ ਦੇ ਕੌਮੀ ਉਪ ਚੇਅਰਮੈਨ ਮਨੋਜ ਸਿੰਘ ਜੀ ਪੱਟੀ ਉਹਨਾਂ ਦੇ ਖੱਬੇ ਹੱਥ ਮਾਝਾ ਜੋਂਦੇ ਚੇਅਰਮੈਨ ਬਗੀਚਾ ਸਿੰਘ ਜੀ ਰੰਧਾਵਾ ਤੇ ਮੇਰੇ ਸੱਜੇ ਹੱਥ ਸਿਰ ਤੇ ਦਿਮਾਲਾ ਸਜਾ ਕੇ ਜੋ ਖੜੇ ਆ ਬਲਵਿੰਦਰ ਸਿੰਘ ਜੀ ਸੋਹਤਾ ਜੋ ਜ਼ਿਲ੍ਹਾ ਅਮਰ ਸਰ ਦੀ ਕਮਾਂਡ ਕਰਦੇ ਆ। ਸੋ ਅੱਜ ਪਾਵਨ ਭਗਵਾਨ ਵਾਲਮੀਕੀ ਤੀਰਥ ਗਿਆਨ ਆਸ਼ਰਮ ਵਿਖੇ ਇੱਕ ਵਿਸ਼ੇਸ਼ ਮੀਟਿੰਗ ਹੋਈ। ਸੋ ਮੀਟਿੰਗ ਦਾ ਜਿਹੜਾ ਮੁੱਖ ਏਜੰਡਾ ਸੀ ਇੱਕ ਤਾਂ ਜੋ ਪਾਵਨ ਭਗਵਾਨ ਵਾਲਮੀਕੀ ਤੀਰਥ ਗਿਆਨ ਆਸ਼ਰਮ ਦਾ ਸੰਗਠਨ ਹੈ ਆਦਵਾਸੀ ਗੁਰੂ ਗਿਆਨ ਨਤ ਪੂਰਨ ਸੰਘਰਸ਼ ਦਲ ਉਹਦੇ ਵਿੱਚ ਅਲੱਗ-ਅਲੱਗ ਸਾਥੀਆਂ ਨੂੰ ਜਿਹੜਾ ਸ਼ਮੂਲੀਅਤ ਕਰਵਾਈ ਗਈ ਆ। ਸੋ درجہ بدرਜਾ ਜਿਹੜੇ ਅਹੁਦੇਦਾਰ ਆ ਉਹਨਾਂ ਦੀ ਰੈ ਨਮਾਈ ਦੇ ਵਿੱਚ ਉਹ ਸਾਥੀ ਭਗਵਾਨ ਵਾਲਮੀ ਕੀ ਤੀਰਥ ਗਿਆਨ ਆਸ਼ਰਮ ਦੇ ਨਾਤਮਸਤ ਹੋਣ ਲਈ ਆਏ ਤੇ ਜਥੇਬੰਦੀ ਜੋ ਉਹਨਾਂ ਨੂੰ ਅਹਿਮ ਜਿਹੜੀਆਂ ਜ਼ਿੰਮੇਵਾਰੀਆਂ ਜਿੱ ਦਿੱਤੀਆਂ ਗਈਆਂ ਦੂਜੀ ਗੱਲ ਆਪ ਜੀ ਦੇ ਚੈਨਲ ਦੇ ਮਾਧਿਅਮ ਦੇ ਰਾਹੀਂ ਮੈਂ ਸਮੁੱਚੀ ਸਾਧ ਸੰਗਤ ਜੀ ਨੂੰ ਬੇਨਤੀ ਕਰੂੰਗਾ ਕਿ ਮੀਟਿੰਗ ਦੇ ਵਿੱਚ ਸੰਗਤ ਨੂੰ ਇਹ ਵੀ ਅਪੀਲ ਕੀਤੀ ਗਈ ਕਿ ਆਉਣ ਵਾਲੀ ਜਿਹੜੀ 29 ਮਾਰਚ ਹੈ ਚੇਤ ਦੀ ਮਸਿਆ ਉਸ ਦਿਨ ਸੰਤ ਸਤਿਗੁਰੂ ਪੂਰਨ ਨਾਜੀ ਮਹਾਰਾਜ ਦਾ ਪਾਵਨ ਪ੍ਰਕਾਸ਼ ਦਿਹਾੜਾ ਭਗਵਾਨ ਵਾਲਮੀ ਕੀ ਤੀਰਥ ਗਿਆਨ ਆਸ਼ਰਮ ਵਿਖੇ ਮਨਾਇਆ ਜਾਣਾ ਹੈ ਕੋਸ ਦਿਨ ਤੇ ਸੰਗਤ ਵਾਤੋਵਾਦ ਸਾਥੀਆਂ ਨੂੰ ਨਾਲ ਲੈ ਕੇ ਕਾਫਲਿਆਂ ਦੇ ਰੂਪ ਦੇ ਵਿੱਚ ਭਗਵਾਨ ਵਾਲਮੀ ਕੀ ਤੀਰ ਗਿਆਨ ਆਸ਼ਰਮ ਵਿਖੇ ਪਹੁੰਚ ਕੇ ਸੰਤਾਂ ਦਾ ਆਸ਼ੀਰਵਾਦ ਪ੍ਰਾਪਤ ਕਰੇ ਸੋ ਤੀਜਾ ਜੋ ਸੁਮੁੱਚੀ ਸਾਧ ਸੰਗਤ ਜੀ ਨੂੰ ਪਤਾ ਹੈ ਕਿ ਥੋੜੇ ਦਿਨ ਪਹਿਲਾਂ ਪੰਜਾਬ ਸਰਕਾਰ ਦੇ ਵੱਲੋਂ ਭਗਵਾਨ ਵਾਲਮੀ ਕੀ ਤੀਰ ਸ਼ਰਾਇਨ ਬੋਰਡ ਦੇ ਜਿਹੜੇ ਜੀਐਮ ਕੁਸ਼ਰਾਜ ਜੀ ਉਹਨਾਂ ਨੂੰ ਟਰਮੀਨੇਟ ਕੀਤਾ ਗਿਆ ਸੋ ਉਹਦੇ ਬਾਬਤ ਉਸ ਤੋਂ ਇੱਕ ਦੋ ਦਿਨ ਬਾਅਦ ਇੱਕ ਲੈਟਰ ਵਾਇਰਲ ਹੁੰਦੀ ਆ سوشل ਮੀਡੀਆ ਦੇ ਥਰੂ ਜੋ ਕਿ ਭਗਵਾਨ ਵਾਲਮੀ ਕੀ ਤੀਰਤ ਧੂਣਾ ਸਾਹਿਬ ਟਰਸਟ ਦੀ ਲੈਟਰ ਹੈਡ ਹੈ। ਸੋ ਦੇ ਵਿੱਚ ਸੰਤ ਮਲਕੀਤ ਨਾਹ ਜੀ ਦੇ ਸਾਈਨ ਸੰਤ ਗਿਰਧਾਰੀ ਨਾਹ ਜੀ ਦੇ ਸਾਈਨ ਪਾਏ ਗਏ। ਤਾਂ ਬਹੁਤ ਸਾਰੇ ਫੋਨ ਜਿਹੜੇ ਗਿਆਨ ਆਸ਼ਰਮ ਦੇ ਕੇਡਰ ਨੂੰ ਵੀ ਆਏ ਕਿ ਭਾਈ ਸੰਤਾਂ ਦੇ ਸਾਈਨ ਨਾ। ਤਾਂ ਮੈਂ ਆਪ ਜੀ ਦੇ ਚੈਨਲ ਦੇ ਮਾਧਿਅਮ ਦੇ ਰਾਹੀਂ ਇਹ ਕਲੀਅਰ ਕਰ ਦਿਆਂ ਕਿ ਸੰਤਾਂ ਨੇ ਪਹਿਲਾਂ ਵੀ ਕਲੀਅਰ ਕੀਤਾ ਸੀ ਸੰਤ ਗਿਰਧਾਰੀ ਨਾਹ ਜੀ ਨੇ ਕਿ ਉਹਨਾਂ ਦੇ ਜਿਹੜੇ ਸਾਈਨ ਆ ਉਹ ਜਾਲੀ ਕੀਤੇ ਗਏ ਨਕਲੀ ਹੈ। ਦੂਜੀ ਗੱਲ ਅੱਜ ਤੋਂ 2-3 ਦਿਨ ਪਹਿਲਾਂ ਓਮ ਪ੍ਰਕਾਸ਼ ਗੱਬਰ ਜੀ ਨੇ ਇੱਕ ਚੈਨਲ ਦੇ ਮਾਧਮੇ ਦੇ ਰਾਹੀਂ ਇਹ ਦੱਸਿਆ ਕਿ ਸੰਤ ਗਿਰਧਾਰੀ ਨਾਥ ਜੀ ਨੇ ਵੀ ਸਾਈਨ ਕੀਤੇ ਤੇ ਸੰਤਾਂ ਨੇ ਡਾਕਟਰ ਪਿੰਦਰ ਨੂੰ ਕਿਹਾ ਯਾਨੀ ਕਿ ਮੈਨੂੰ ਕਿਹਾ ਕਿ ਤੂੰ ਸਾਈਨ ਕਰ ਤਾਂ ਮੈਂ ਆਪ ਜੀ ਦੇ ਚੈਨਲ ਦੇ ਮਾਧਮੇ ਦੇ ਰਾਹੀਂ ਇਹ ਚੀਜ਼ ਸਪਸ਼ਟ ਕਰਦਿਆਂ ਕਿ ਪਹਿਲੀ ਗੱਲ ਸੰਤ ਗਿਰਧਾਰੀ ਨਾਥ ਜੀ ਅਨ ਐਜੂਕੇਟਿਡ ਸੰਤ ਨਹੀਂ ਉਹ ਵੈਲਾ ਜੀ ਕੋਕਟਰ ਸੰਤ ਨੇ ਗ੍ਰੈਜੂਏਟ ਨੇ ਉਹਨਾਂ ਨੂੰ ਸਾਈਨ ਕਰਨ ਦਾ ਬਾਕੂ ਵੀ ਪਤਾ ਕਿ ਕਿਸ ਤਰੀਕੇ ਦੇ ਨਾਲ ਕਰਨੇ ਆ ਦੂਜੀ ਗੱਲ ਜੋ ਓਮ ਪ੍ਰਕਾਸ਼ ਗੱਬਰ ਜੀ ਨੇ ਕਿਹਾ ਕਿ ਸਾਈਨ ਜਿਹੜੇ ਉਹ ਡਾਕਟਰ ਪਿੰਦਰ ਨੇ ਕੀਤੇ ਤਾਂ ਮੈਂ ਓਮ ਪ੍ਰਕਾਸ਼ ਗੱਬਰ ਜੀ ਦੀ ਜਾਣਕਾਰੀ ਦੇ ਵਿੱਚ ਵਾਦਾ ਕਰਦੇ ਆ ਕਿ ਜਿਹੜੇ ਸਾਈਨ ਤੁਹਾਡੇ ਲੈਟਰ ਹੈਡ ਤੇ ਕੀਤੇ ਹੋਏ ਆ ਗੱਬਰ ਜੀ ਉਹ ਸਾਈਨ ਸਜੇ ਹੱਥ ਦੇ ਵਿੱਚ ਪੈਨ ਪਕੜ ਕੇ ਕੀਤੇ ਹੋਏ ਸਾਈਨ ਨੇ ਇਤਾਜ਼ ਖੱਬੇ ਹੱਥ ਦੇ ਨਾਲ ਸਿਗਨੇਚਰ ਕਰਦਾ ਹੈ ਲੈਫਟੀ ਹੈ ਦੂਜੀ ਗੱਲ ਜਦੋਂ ਵੀ ਕਿਤੇ ਕਿਸੇ ਬੰਦੇ ਦੇ ਦਸਤਖਾਣਾਂ ਨੂੰ ਜਿਹੜਾ ਹੈਗਾ ਦੇਖਣਾ ਹੋਵੇ ਕਿ ਬੰਦੇ ਦੇ ਸਾਈਨ ਸਹੀ ਹੈ ਜਾਂ ਗਲਤ ਹੈ ਨਕਲੀ ਹੈ ਜਾਂ ਅਸਲੀ ਹੈ ਤਾਂ ਉਹਦੇ ਲਈ ਜਿਹੜੀ ਆਈਡੈਂਟੀਫਿਕੇਸ਼ਨ ਹੁੰਦੀ ਹੈ ਤਾਂ ਪੈਨ ਪ੍ਰੈਸ਼ਰ ਦੇ ਵਿਹਾਰ ਤੇ ਆਈਡੈਂਟੀਫਿਕੇਸ਼ਨ ਹੁੰਦੀ ਹੈ ਸੋ ਇਹ ਜ਼ਰੂਰ ਇਸ ਚੀਜ਼ ਤੇ ਗੌਰ ਕਰਾਇਆ ਜੇ ਅੱਗੇ ਤੋਂ ਇਲਜ਼ਾਮ ਲਾਉਣ ਤੋਂ ਪਹਿਲਾਂ ਸੋ ਮੇਰਾ ਸਪਸ਼ਟੀਕਰਨ ਭਗਵਾਨ ਵਾਲਮੀਕੀ ਤੀਰਥ ਗਿਆਨਾਸ਼ਰਮ ਦੇ ਲੋ ਇਹ ਹੈ ਕਿ ਸਾਡੀ ਔਕਾਤ ਨਹੀਂ ਕਿ ਅਸੀਂ ਸੰਤ ਗਿਰਦਾਰੀ ਨਾਜੀ ਮਹਾਰਾਜ ਦੀ ਜਗ੍ਹਾ ਤੇ ਆਪਣੇ ਸਾਈਨ ਕਰੀਏ ਇਹ ਸ਼ਰਾਰਤੀ ਅੰਸਰੇਦਾਂ ਦੀਆਂ ਜਿਹੜੀਆਂ ਕੋਝੀਆਂ ਸਾਜਸ਼ਾਂ ਚੱਲਦੇ ਆ ਤੇ ਇਹਨਾਂ ਨੂੰ ਪਤਾ ਹੈ ਵੀ ਉਹ ਸਾਈਨ ਜਿਹੜੇ ਜਾਂ ਲਿਖਦਾ ਕਿਦਾਂ ਕੀਤੇ ਜਾਂਦੇ ਆ ਸੋ ਸਮਾਜ ਨੂੰ ਮੇਰੀ ਇਹ ਹੀ ਅਪੀਲ ਹੈ ਕਿ ਜਦੋਂ ਵੀ ਕਿਤੇ ਇਸ ਵਿਸ਼ੇ ਨੂੰ ਲੈ ਕੇ ਕੋਈ ਗੱਲਬਾਤ ਹੁੰਦੀ ਹੈ ਤਾਂ ਸਭ ਤੋਂ ਪਹਿਲਾਂ ਜਿਹੜਾ ਹੈ ਗਿਆਨ ਆਸ਼ਰਮ ਭਗਵਾਨ ਵੈਲਮੀ ਕੀ ਤੀਰਥਾ ਕੇ ਸੰਤਾਂ ਮਹਾਂਪੁਰਸ਼ਾਂ ਤੋਂ ਤੇ ਦਾਸ ਤੋਂ ਸਪਸ਼ਟੀਕਰਨ ਲਿਆ ਜਾਵੇ ਔਰ ਜੇ ਫਿਰ ਵੀ ਲੱਗਦਾ ਹੈ ਕਿ ਹੋ ਸਕਦਾ ਹੈ ਕਿ ਕਿਤੇ ਨਾ ਕਿਤੇ ਗਲਤ ਹੋਈ ਐ ਅਸੀਂ ਹੈ ਨਾ ਤਾਂ ਮੈਂ ਸਮੁੱਚੀ ਸਾਧ ਸੰਗਤ ਜੀ ਨੂੰ ਗਿਆਨ ਆਸ਼ਰਮ ਤੋਂ ਸੇਵਾਦਾਰ ਹੋਣ नाते ਅਪੀਲ ਕਰੂੰਗਾ ਕਿ ਮੇਰੇ ਸਿਗਨੇਚਰ ਉਹਨਾਂ ਸਿਗਨੇਚਰਾਂ ਦੇ ਨਾਲ ਮਿਲਾਏ ਜਾਣ ਤੇ ਜਿੱਥੇ ਮਰਜ਼ੀ ਜਾ ਕੇ ਆਈਡੈਂਟੀਫਿਕੇਸ਼ਨ ਉਹਨਾਂ ਸਿਗਨੇਚਰਾਂ ਦੀ ਕਰਵਾ ਲਈ ਜਾਵੇ ਸੋ ਇਹ ਬੇਨਤੀ ਆ ਸਮਾਜ ਨੂੰ ਗੁੰਮਰਾਹ ਹੋਣ ਤੋਂ ਬਚੋ ਕਿ ਜਿੱਥੇ ਸਮਾਜ ਦੀ ਗੱਲ ਆਉਂਦੀ ਹੈ ਆ ਸਮਾਜ ਨੂੰ ਇਕੱਠਿਆਂ ਨੂੰ ਬਿਠਾ ਕੇ ਜਿਹੜੇ ਉਹ ਮਸਲੇ ਸੁਲਝਾਉਣ ਦੀ ਕੋਸ਼ਿਸ਼ ਕਰਿਆ ਕਰੋ ਤੀਜੀ ਗੱਲ ਜੀ ਐਮ ਸਾਹਿਬ ਕੁਛ ਰਾਤ ਜੀ ਸਾਡੀਆਂ ਜਿੰਨੀਆਂ ਮੀਟਿੰਗਾਂ ਡੀਸੀ ਸਾਹਿਬ ਦੇ ਨਾਲ ਹੋਈਆਂ ਨੇ ਭਗਵਾਨ ਵਾਲਮੀਕੀ ਤੀਰਥ ਗਿਆਨ ਆਸ਼ਰਮ ਦੇ ਵਿੱਚ ਮਨਾਏ ਜਾਣ ਵਾਲੇ ਵੱਡੇ ਕੌਮੀ ਮੇਲਿਆਂ ਦੇ ਸੰਬੰਧ ਦੇ ਵਿੱਚ ਉਹਦੇ ਵਿੱਚ ਹਮੇਸ਼ਾ ਜੀ ਐਮ ਸਾਹਿਬ ਨੂੰ ਪਹਿਲਾਂ ਕਾਲ ਗਈ ਹੈ ਮੇਰੇ ਨਾਲ ਖੱਬੇ ਹੱਥ ਮਨੋਜ ਭੱਟੀ ਜੀ ਖੜੇ ਉਹਨਾਂ ਨੂੰ ਵੀ ਪਤਾ ਹੈ ਇਹ ਸਾਡੀ ਜਿਹੜੀ ਗਿਆਨ ਆਸ਼ਰਮ ਦੀ ਟੀਮ ਆ ਸਾਰਿਆਂ ਨੂੰ ਪਤਾ ਹੈ ਉਹਨਾਂ ਮੀਟਿੰਗਾਂ ਦੇ ਵਿੱਚ ਜੀਐਮ ਕੁਸ਼ਰਾਜ ਜੀ ਇਨਵੋਲਵ ਹੁੰਦੇ ਰਹੇ ਆ। ਸੋ ਐਨਾ ਹੀ ਕਹੂੰਗਾ ਬਾਕੀ ਸੰਗਤ ਦੇ ਕੋਲ ਆ ਜਿਹੜਾ ਹੈ ਪਰਖਣ ਵਾਲੀ ਸੋਚਣ ਦੇ ਸਮਝਣ ਵਾਲੀ ਬੁੱਧੀ ਉਹ ਖੁਦ ਦੇਖੇ ਵੀ ਕੀ ਕਰਨਾ ਚਾਹੀਦਾ ਹੈ। ਸੋ ਸਾਰੀ ਸੰਗਤ ਨੂੰ ਜੈ ਭਗਵਾਨ ਵਾਲਮੀਕ ਜੀ, ਜੈ ਗੁਰੂ ਗਿਆਨਨਾਥ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।